ਭਾਰਤੀ ਕਿਸਾਨ ਯੂਨੀਅਨ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਸ਼ਤਕਾਰਾਂ ਦੇ ਮਾਲਕੀ ਹੱਕ ਲੱਭਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਸ਼ਤਕਾਰਾਂ ਦੇ ਮਾਲਕੀ ਹੱਕ ਲੱਭਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਈਟ ਕਰੀਏ।
ਸਰਕਾਰ ਮੁਰਦਾਬਾਦ।
ਹੁਣ ਕਈ ਇਹਨਾਂ ਦੇ ਚਮਚੇ ਆ, ਕਰੀਏ।
ਉਹਨੇ ਅਹ, ਚਲੋ ਮਿਸ ਅਹ, ਆਪਾਂ ਆਇਡੈਂਟੀ ਕਾਰਡ ਦੇਣ ਦੇ ਆਪਣਾ ਫੇਰ।
ਕਈ ਉਹਨਾਂ ਦੇ ਚਮਚੇ ਆ, ਕਈ ਉਹਨਾਂ ਦੇ ਚਮਚੇ ਵੀ ਹੈਗੇ।
ਹੈਂ?
ਤੁਸੀਂ ਫੋਨ ਕਰ ਦਿਆ ਕਰੋ ਭਾਈ, ਤੁਹਾਡੇ ਕੋਲ ਨੰਬਰ ਹੈਗਾ?
ਨਹੀਂ, ਨੰਬਰ ਤੇ ਚਲੋ ਕੋਈ ਨਹੀਂ ਵੀਰ ਜੀ, ਪਤਾ ਪਤਾ ਕੀ ਹੁੰਦਾ।
ਕਈ ਸਾਡੇ ਬੰਦੇ ਨਹੀਂ ਵਿੱਚ, ਕਈ ਚਮਚੇ ਉਹਨਾਂ ਦੇ।
ਅਸੀਂ ਤੇ ਹੁਣ
ਇੱਧਰ ਆ ਚੱਲੇ ਆ।
ਪੱਖਾ ਚੱਲਣ ਡਿਆ, ਉੱਥੇ ਗਿਰਦੀ।
ਇੱਥੇ।
ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਲੈ।
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੀ।
ਅੱਜ ਜਿਹੜਾ ਟੂਲ ਪਲਾਜ਼ੇ ਬੰਦ ਕੀਤੇ, ਕੀ ਹੋ ਗਿਆ?
ਜਿਹੜਾ ਅੱਜ ਅਸੀਂ ਟੂਲ ਪਲਾਜ਼ਾ ਬੰਦ ਕੀਤਾ ਜੀ, ਇਹ ਜੋ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦਾ ਖਿਲਾਫੀ ਦੇ ਵਿਰੋਧ 'ਚ ਬੰਦ ਕੀਤਾ। ਸਾਡੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਜਿਨ੍ਹਾਂ ਕੋਲ ਕੱਚੀਆਂ ਜ਼ਮੀਨਾਂ, ਕਾਸ਼ਤਕਾਰ ਕਿਸਾਨ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਆ, ਆਬਾਦਕਾਰ ਕਿਸਾਨ ਆ, ਉਹ ਆਬਾਦਕਾਰ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਸਨ ਸੰਤਾਲੀ ਤੋਂ ਲਾ ਕੇ ਅੱਜ ਤੱਕ ਵਾਹ ਰਹੇ ਆ, ਉਹਨਾਂ ਨੇ ਉਹ ਜ਼ਮੀਨਾਂ ਨੂੰ ਆਬਾਦ ਕੀਤੀਆਂ ਵਾ। ਉੱਥੇ ਜੰਗਲ ਪੁੱਟ ਕੇ, ਬੇਲੇ ਪੁੱਟ ਕੇ ਤੇ ਫਿਰ ਉਹ ਜ਼ਮੀਨਾਂ ਆਬਾਦ ਹੋਈਆਂ। ਪਰ ਪਿਛਲੇ ਲਗਾਤਾਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਇਹਦੇ ਐਮਐਲਏ ਜਿਹੜੇ ਆ ਉਹ ਲਗਾਤਾਰ ਦੂਜੇ ਐਮਐਲਏ ਦੀ ਨਿਆਈ ਆਪਣੇ ਬੰਦਿਆਂ ਨੂੰ ਜਿਹੜਾ ਵਾ ਜ਼ਮੀਨਾਂ ਦੇ ਕਾਬਜ਼ ਕਰਾਉਣ ਦੀ ਖਾਤਰ ਵੱਡੀ ਪੱਧਰ ਤੇ ਇੱਕ ਕਾਨੂੰਨ ਇਹਨਾਂ ਨੇ ਲੈ ਆਂਦਾ ਵਾ ਵੀ ਜਿਹੜਾ ਅਸੀਂ ਉਹ ਜ਼ਮੀਨਾਂ ਦੀ ਬੋਲੀ ਕਰਾਵਾਂਗੇ। ਉਹਦੇ ਵਿਰੋਧ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਦਾ ਮੋਰਚਾ ਚੱਲ ਰਿਹਾ ਪਿਛਲੇ ਲੰਮੇ ਸਮੇਂ ਤੋਂ, ਦੋਵਾਂ ਮਹੀਨਿਆਂ ਤੋਂ। ਉਹਦੇ ਸਬੰਧ ਵਿੱਚ ਡੀਸੀ ਦਫ਼ਤਰ ਵੀ ਘੇਰਿਆ ਉਹਨਾਂ ਲਗਾਤਾਰ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਦੋ ਕਿਸਾਨ ਸਾਡੇ ਉੱਥੇ ਜਿਹੜੇ ਆ ਜਿਨ੍ਹਾਂ ਨੇ ਮਰਨ ਵਰਤ ਰੱਖਿਆ, ਇੱਕ ਨੂੰ ਜਿੱਦਣ ਉਹ ਚਾਨਾ ਜੀਂਦ ਦੇ ਵਿੱਚ ਮਹਾਂ ਪੰਚਾਇਤ ਦੇ ਉਦਣ ਚੁੱਕਿਆ ਗਿਆ, ਸਰਕਾਰ ਉਹਨੂੰ ਕਦੀ ਉਹ ਫਰੀਦਕੋਟ ਹਸਪੀਟਲ ਲੈ ਜਾਂਦੀ ਆ, ਕਦੀ ਬਠਿੰਡੇ ਏਮਜ ਦੇ ਵਿੱਚ ਦਾਖਲ ਕਰਾਉਂਦੀ ਆ, ਤੇ ਉਸ ਬੰਦੇ ਨੇ ਆਪਣਾ ਮਰਨ ਵਰਤ ਨਹੀਂ ਤੋੜਿਆ ਕਿਉਂਕਿ ਸਾਨੂੰ ਕਹਿੰਦੇ ਜ਼ਮੀਨੀ ਮਾਲਕਾਨਾ ਹੱਕ ਚਾਹੀਦੇ ਆ। ਇਹ ਵਿਰੋਧ ਦੇ ਲੈ ਕੇ ਤੇ ਫਿਰ ਅਸੀਂ ਜਿਹੜਾ ਵਾ ਇਹ ਟੋਲ ਪਲਾਜ਼ੇ ਬੰਦ ਕੀਤੇ ਆ ਸਾਰੇ।
ਹੋਰ ਕਿਹੜੇ ਮੁੱਦੇ ਨੇ ਜੀ ਜਿਹਨਾਂ ਲੈ ਕੇ?
ਵੇਖੋ, ਮੁੱਦੇ ਸਾਡੇ ਕਿਸਾਨਾਂ ਦੇ ਬਹੁਤ ਵਾ, ਜਿਸ ਤਰ੍ਹਾਂ ਪਰਾਲੀ ਦਾ ਮੁੱਦਾ ਅੱਜ ਕੱਲ੍ਹ ਬੜਾ ਸਰਗਰਮ ਆ ਜੀ। ਸਾਡੇ ਇੱਥੋਂ ਡੀਸੀ ਅੰਮ੍ਰਿਤਸਰ ਮੈਡਮ ਆ, ਉਹ ਆਏ ਦਿਨ ਧਾੜਾਂ ਬੰਨ ਬੰਨ ਕੇ ਪੁਲਿਸ ਦੀਆਂ ਜਾਂ ਖੇਤੀਬਾੜੀ ਅਫਸਰਾਂ ਦੀਆਂ ਤੇ ਕਿਸਾਨਾਂ ਨੂੰ ਜਾ ਕੇ ਵੱਡੀ ਪੱਧਰ ਦੇ ਉੱਤੇ ਜਿਹੜਾ ਵਾ ਉਹ ਉਹਨਾਂ ਉੱਤੇ ਪਰਚੇ ਕੱਟ ਰਿਹਾ, ਰੈੱਡ ਐਂਟਰੀਆਂ ਪਾ ਰਹੇ ਆ ਉਹਨਾਂ ਉੱਤੇ। ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਹਾਡੇ ਜਿਹੜੇ ਆ ਉਹ ਲਾਇਸੈਂਸ ਨਹੀਂ ਬਣਨਗੇ ਹਥਿਆਰਾਂ ਦੇ, ਨਾਲ ਦੀ ਨਾਲ ਇਹ ਵੀ ਜਿਹੜੇ ਤੁਹਾਡੇ ਹਥਿਆਰਾਂ ਦੇ ਨਵੇਂ ਨਵੀਂਕਰਨ ਲਾਇਸੈਂਸਾਂ ਦਾ ਉਹ ਵੀ ਨਹੀਂ ਕੀਤਾ ਜਾਊਗਾ, ਯਾਨੀ ਕਿ ਡਰਾਵੇ ਦਿੱਤੇ ਜਾ ਰਹੇ ਆ। ਪਰ ਅਸੀਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਡੀਸੀ ਮੈਡਮ ਨੂੰ ਕਿ ਪਿਛਲੇ ਦਿਨੀ ਅਸੀਂ ਇਹ ਗੱਲ ਪੱਤਰਕਾਰ ਵੀਰਾਂ ਤੱਕ ਤੁਹਾਡੇ ਤੱਕ ਪਹੁੰਚਾਈ ਸੀਗੀ ਵੀ ਤੋਂ ਤੁਹਾਡਾ ਕੀ ਪ੍ਰਬੰਧ ਵਾ। ਉਹਦੇ ਵਿੱਚ ਸਾਨੂੰ ਇਹ ਲੱਗਾ ਵੀ ਮੈਡਮ ਨੇ ਇਹ ਗੱਲ ਕਹੀ ਵੀ ਸੱਤ ਬੇਲਰ ਮੰਗਾਏ ਜਾ ਰਹੇ ਆ, ਸੱਤ ਬੇਲਰ ਪੂਰੇ ਜਿਹੜੇ ਅੰਮ੍ਰਿਤਸਰ ਦੀ ਪਰਾਲੀ ਆ ਉਹਨੂੰ ਠੀਕ ਨਹੀਂ ਕਰ ਸਕਦੇ। ਇਸ ਕਰਕੇ ਸਾਡਾ ਇਹ ਮੰਨਣਾ ਵੀ ਜਦੋਂ ਸਰਕਾਰ ਕੋਲੋਂ ਕੋਈ ਹੱਲ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਤੇ ਫਿਰ ਸਰਕਾਰ ਕਿਸ ਤਰ੍ਹਾਂ ਐਵੇਂ ਜਾਣਬੁੱਝ ਕੇ ਕਿਸਾਨਾਂ ਨੂੰ ਖੱਜਲ ਖਰਾਬ ਕਰ ਲਈ ਆ। ਉਹਦੇ ਵਿਰੋਧ ਦੇ ਵਿੱਚ ਵੀ ਕਿਸਾਨਾਂ ਨੂੰ ਡਰਨ ਦੀ ਲੋੜ ਨਹੀਂ। ਜੇ ਤੇ ਕਿਸਾਨ ਸਰਕਾਰ ਕੋਲ ਕੋਈ ਪ੍ਰਬੰਧ ਹੈਗਾ ਤੇ ਠੀਕ ਆ, ਵਾਤਾਵਰਨ ਬਚਾਉਣੀ ਸਾਡੀ ਜ਼ਿੰਮੇਵਾਰੀ ਆ, ਪਰ ਜਦੋਂ ਸਰਕਾਰ ਕੋਲ ਪ੍ਰਬੰਧ ਹੀ ਕੋਈ ਨਹੀਂ, ਹਾਈ ਕੋਰਟ ਕਹਿੰਦਾ ਗਾ, ਇਹਨਾਂ ਦਾ ਗ੍ਰੀਨ ਟ੍ਰਿਬਿਊਨਲ ਕਹਿੰਦਾ ਵਾ ਵੀ ਪੰਜੀ ਪੰਜੀ ਸੌ ਰੁਪਈਆ ਕਿਸਾਨਾਂ ਦੇ ਖਾਤੇ 'ਚ ਪਾਏ ਜਾਣ, ਉਹ ਇਹਨਾਂ ਅੱਜ ਤੱਕ ਨਹੀਂ ਪਾਇਆ। ਉਹਦੇ ਨਾਲ ਮਜ਼ਦੂਰਾਂ ਦੀ ਮਜ਼ਦੂਰੀ ਵੀ ਮਰਦੀ ਆ, ਮਜ਼ਦੂਰ ਬੇਰੁਜ਼ਗਾਰ, ਉਹਨਾਂ ਨੂੰ ਰੁਜ਼ਗਾਰ ਵੀ ਮਿਲਦਾ, ਪਰ ਉਹ ਕੋਈ ਨਹੀਂ ਕੀਤਾ। ਉਲਟਾ ਕਿਸਾਨਾਂ ਦੇ ਪਰਚੇ ਦਰਜ ਕਰਕੇ ਤੇ ਕਿਸਾਨਾਂ ਦੇ ਜਿਹੜੇ ਆ ਰੈੱਡ ਐਂਟਰੀਆਂ ਪਾ ਪਾ ਕੇ ਤੇ ਉਹ ਜਿਹੜਾ ਵਾ ਉਹਦੇ ਵਿਰੋਧ ਦੇ ਵਿੱਚ ਵੀ ਇਹ ਧਰਨਾ ਚੱਲ
ਕਿੰਨੇ ਵਜੇ ਤੋਂ ਲੈ ਕੇ ਟੂਲ ਪਲਾਜ਼ਾ ਬੰਦ ਕੀਤਾ?
ਇਹ ਅੱਜ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਤੇ ਹੁਣ ਲਗਾਤਾਰ ਹੁਣ ਤੱਕ ਬੰਦ ਹੈ ਜੀ।
ਕਿੰਨੇ ਦਿਨ ਰਹਿ ਗਏ ਬੰਦ?
ਇਹ ਵੇਖੋ, ਜਿੰਨਾ ਚਿਰ ਤੱਕ ਉੱਤੋਂ ਸੂਬਾ ਕਮੇਟੀ ਦੀ ਕਾਲ ਆ, ਜਿੰਨਾ ਚਿਰ ਤੱਕ ਉਹਨਾਂ ਲੋਕੇ ਫੈਸਲਾ ਲੈਣਾ, ਉਨਾ ਚਿਰ ਬੰਦ ਹੀ ਰਹੂਗਾ ਜੀ।
ਪੂਰੇ ਪੰਜਾਬ 'ਚ ਬੰਦ ਹੈ ਜੀ?
ਸਾਰੇ ਪੰਜਾਬ ਦੇ ਸਾਰੇ ਰੋਡ ਅੱਜ ਬੰਦ ਆ ਜੀ, ਬਿਲਕੁਲ ਸਾਰੇ ਰੋਡ ਵਾ ਸਾਰੇ ਬੰਦ ਪਏ ਆ ਜੀ ਬਿਲਕੁਲ।
ਕਿ ਲੱਗਦਾ ਪੰਚਾਇਤੀ ਵੋਟਾਂ ਦਾ ਐਲਾਨ ਹੋ ਚੁੱਕਿਆ ਵਾ ਤੇ ਇਹਦਾ ਫਰਕ ਪਊ ਸਰਕਾਰ ਨੂੰ ਵੀ?
ਵੇਖੋ, ਇਹ ਸਰਕਾਰ ਤੇ ਪਤਾ ਨਹੀਂ ਕਿੱਥੋਂ ਚੱਲਦੀ ਆ ਕਿ ਜਿਹੜਾ ਪੰਚਾਇਤੀ ਚੋਣਾਂ ਵਾ ਉਹ ਪਿੰਡਾਂ ਦੀ ਪਿੰਡਾਂ ਦੇ ਪੰਚਾਇਤੀ ਚੋਣਾਂ ਤੇ ਪਿੰਡਾਂ ਦੇ ਵਿੱਚ ਇਸ ਵਕਤ ਝੋਨੇ ਦਾ ਬਹੁਤ ਵੱਡਾ ਸੀਜ਼ਨ ਵਾ ਜਿਹੜਾ ਕਿ ਪੂਰੇ ਜ਼ੋਰਾਂ ਤੇ ਆ, ਪੂਰੇ ਸਿਖਰਾਂ ਤੇ ਆ, ਤੇ ਜਿਹੜੇ ਵੀਹਾਂ ਦਿਨਾਂ ਦਾ ਟਾਈਮ ਦਿੱਤਾ ਉਹ ਵੀਹ ਦਿਨ ਸੀਜ਼ਨ ਦੇ ਹੀ ਆ। ਸੀਜ਼ਨ ਤੋਂ ਬਗੈਰ ਕਿਸਾਨਾਂ ਕੋਲ ਕੋਈ ਨਹੀਂ ਆ, ਮਜ਼ਦੂਰ ਵੀ ਉਹਦੇ ਵਿੱਚ ਸਾਰੇ ਕੰਮਕਾਰ 'ਚ ਲੱਗੇ ਤੇ ਕਿਸਾਨ ਵੀ, ਤੇ ਚੋਣ ਕਿਹਨੂੰ ਲੜਾਉਣੀ ਆ? ਇਹਨਾਂ ਦਾ ਆਪਣਾ ਜਿਹੜਾ ਵਾ ਗਰਾਊਂਡ ਲੈਵਲ ਤੇ ਕੁਝ ਨਹੀਂ ਹੈਗਾ, ਸਿਰਫ ਇਹ ਲੋਕਾਂ ਦੇ ਵਿੱਚ ਖੱਜਲ ਖੁਆਰੀ ਪੈਦਾ ਕਰਨ ਵਾਸਤੇ, ਲੋਕਾਂ ਦੇ ਵਿੱਚ ਜਿਹੜਾ ਭੰਬਲ ਭੂਸਾ ਪੈਦਾ ਕਰਨ ਵਾਸਤੇ ਬਗੈਰ ਕੋਈ ਸੋਚੇ ਸਮਝੇ ਤੇ ਚੋਣਾਂ ਦਾ ਐਲਾਨ ਕਰ ਦਿੱਤਾ, ਜਿਹਨਾਂ ਕਿ ਹਜੇ ਤੱਕ ਪੂਰੀ ਵਾਰਡ ਬੰਦ ਨਹੀਂ ਹੋਈ। ਪੂਰੇ ਪਿੰਡਾਂ ਦੇ ਵਿੱਚ ਜਿਹੜਾ ਇੱਕ ਦੂਜੇ ਪਾਸੇ ਦੀਆਂ ਵੋਟਾਂ ਉਹ ਸਹੀ ਟਿਕਾਣੇ ਤੇ ਨਹੀਂ ਆ। ਲੋਕਾਂ ਨੂੰ ਸਮਝ ਨਹੀਂ ਆ ਰਹੀ ਵੀ ਕੀ ਕਰਨਾ ਵਾ, ਪਰ ਬਗੈਰ ਸੋਚੇ ਸਮਝੇ ਤੋਂ ਇਹ ਸਰਕਾਰ ਅੱਗੇ ਵੀ ਇਹੋ ਜਿਹੇ ਫੈਸਲੇ ਕਰਦੀ ਆ ਤੇ ਹੁਣ ਵੀ ਇਹੋ ਜਿਹਾ ਫੈਸਲਾ ਕੀਤਾ।
ਫੈਸਲਾ ਜੀ ਚੁਣਾਵੀ ਚਿੰਨ੍ਹ ਤੋਂ ਬਿਨਾਂ ਚੋਣਾਂ ਲੜੀਆਂ ਜਾਣੀਆਂ ਨੇ, ਕਿਵੇਂ ਦੇਖਦੇ ਹੋ?
ਵੇਖੋ, ਇਹ ਇਹਨਾਂ ਦਾ ਇੱਕ ਤਰ੍ਹਾਂ ਦਾ ਨਾਲ ਮੈਂ ਇਹ ਗੱਲ ਕਹਿੰਦਾ ਵੀ ਭਗਵੰਤ ਮਾਨ ਜੀ ਜਿਹੜੇ ਉਹ ਬਚਕਾਨਾ ਹਰਕਤਾਂ ਕਰਦੇ, ਇੱਕ ਪਾਸੇ ਜਿਹੜੇ ਇਹਨਾਂ ਦੇ ਪੰਚ ਸਰਪੰਚ ਵਾ ਜਿਨ੍ਹਾਂ ਨੂੰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਐਮਐਲਏ ਸਾਹਿਬ ਦੇ ਪੂਰੇ ਪੂਰੇ ਹੱਥ ਆ, ਉਹ ਪਿੰਡਾਂ 'ਚ ਬੜੇ ਵੱਡੇ ਪੱਧਰ ਤੇ ਧੜੇਬੰਦੀਆਂ ਪਾ ਰਹੇ ਆ, ਲੋਕਾਂ ਦੇ ਪਰਚੇ ਝੂਠੇ ਕਰਾ ਰਹੇ ਆ, ਲੋਕਾਂ ਨੂੰ ਇੱਕ ਦੂਜੇ ਨਾਲ ਖਿੱਚ ਖਵਾਰ ਕਰ ਰਹੇ ਆ।
ਦੂਜੇ ਪਾਸੇ ਕਹਿ ਰਹੇ ਵੀ ਪਿੰਡਾਂ ਦੀ ਸਾਂਝ ਬਰਕਰਾਰ ਰੱਖਣ ਵਾਸਤੇ ਜਿਹੜਾ ਵਾ ਬਗੈਰ ਚੋਣ ਤੋਂ ਕੀਤਾ, ਪਰ ਸਾਨੂੰ ਇਹ ਪਤਾ ਵੀ ਜਿੱਥੇ ਸਰਬਸੰਮਤੀ ਵੀ ਕਰਾਉਣ ਦੇ ਉੱਥੇ ਵੀ ਉਹਦੀ ਕਰਾਉਂਦੇ ਜਿਨ੍ਹਾਂ ਦੇ ਸਿਰ ਤੇ ਇਹਦਾ ਹੱਥ ਵਾ। ਦੂਜਿਆਂ ਦੇ ਤੇ ਨਾ ਕਾਗਜ਼ ਨਹੀਂ ਭਰਨ ਦੇਣੇ। ਸਾਰੇ ਕੰਮ ਤੇ ਨਾ ਉਹ ਕੀਤੇ ਜੋ ਅਕਾਲੀਆਂ ਕਾਂਗਰਸੀਆਂ ਕੀਤੇ, ਕਿਹੜਾ ਉਹ ਤੋਂ ਘੱਟ ਵਾ, ਚਾਰ ਰਤੀਆਂ ਵੱਧ ਜਾਣਗੇ, ਕਿਉਂਕਿ ਜਦੋਂ ਕਿਤੇ ਅੱਗੇ ਦੂਜੀਆਂ ਸਰਕਾਰਾਂ ਜਿਸ ਤਰ੍ਹਾਂ ਧਰਨਾ ਲੱਗਦਾ ਸੀ।
ਆਪਣਾ ਨਾਮ ਦੱਸ ਕੇ ਆਪਣੇ ਜਥੇ।
ਮੈਂ ਕਿਸਾਨ ਆਗੂ ਜਗਪ੍ਰੀਤ ਸਿੰਘ ਕੋਟਲਾ ਗੁੱਜਰਾਂ, ਅ, ਆਗੂ ਸ- ਸੀਨੀਅਰ ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ।
ਜਿਹੜਾ ਟੋਲ ਪਲਾਜ਼ੇ ਬੰਦ ਕੀਤੇ ਨੇ, ਕੀ?
ਇਹ ਨਾ ਇੱਕ ਫਿਰੋਜ਼ਪੁਰ ਦੇ ਵਿੱਚ ਸਾਡਾ ਮਸਲਾ ਆ, ਜਥੇਬੰਦੀ ਕੋ ਆਇਆ। ਤਕਰੀਬਨ ਇੱਕ ਹਜ਼ਾਰ ਦੇ ਕਰੀਬ- ਏਕੜ ਦੇ ਕਰੀਬ ਜ਼ਮੀਨ ਆ ਜਿਹੜੀ ਜੁਲਮਾ ਮੁਸ਼ਤਰਕਾ ਅ, ਮਾਲਕਾਂ ਨਾਲ ਹੱਕ ਜਿਹੜੇ ਜ- ਜਿਹੜੀ ਜਿਹੜੇ ਕਾਸ਼ਤਕਾਰ ਵਾਹੁੰਦੇ ਪਏ ਆ। ਸਾਡੀ ਉੱਥੇ ਇਹ ਲੜਾਈ ਲੜ ਵੀ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਜੋ ਜ਼ਮੀਨਾਂ ਕਿਸਾਨ ਵਾਹੁਣ ਦੇ ਆ, ਉਹਨਾਂ ਨੂੰ ਮਾਲਕਾਂ ਨੇ ਹੱਕ ਦਿੱਤੇ ਜਾਣ। ਪਰ ਜਦੋਂ ਦੀ ਇਹ ਝਾੜੂ ਪਾਰਟੀ ਆਈ ਆ, ਤੁਸੀਂ ਵੇਖਿਆ ਹੋਏਗਾ ਜਦੋਂ ਕਿ ਜੇ ਕੁਲਦੀਪ ਧਾਰੀਵਾਲ ਮੰਤਰੀ ਬਣਿਆ ਸੀ ਤੇ ਇਹਨਾਂ ਬੜਾ ਰੌਲਾ ਪਾਇਆ ਸੀ, ਇੱਥੋਂ ਜ਼ਮੀਨ ਕੱਢ ਲਈ, ਇੱਥੋਂ ਨੱਪ ਲਈ, ਇੱਥੋਂ ਛਡਾ ਲਈ, ਇੱਥੋਂ ਕਰ ਲਈ। ਉਹ ਤਾਂ ਦਰਅਸਲ ਸਾਰੀ ਜਿਹੜੇ ਕਾਸ਼ਤਕਾਰ ਪਿਛਲੇ ਲੰਮੇ ਸਮੇਂ ਤੋਂ ਕਾਸ਼ਤ ਕਰਨ ਦੇ ਸੀ ਨਾ ਜੁਮਲਾ ਮੁਸ਼ਤਰਕਾ ਜ਼ਮੀਨ ਦੇ ਉੱਤੇ, ਜਿਹੜੇ ਅ, ਕਹਿੰਦੇ ਵੀ ਸਾਨੂੰ ਮਾਲਕੀ ਹੱਕ ਦਿੱਤੇ ਜਾਣ, ਇਹ ਉਹ ਜ਼ਮੀਨ ਕਿਸਾਨਾਂ ਕੋਲ ਖੋਹ ਕੇ ਕਾਰਪੋਰੇਟ ਸੈਕਟਰ ਨੂੰ ਜਿਹੜੀ ਜ਼ਮੀਨ ਆ ਸਰਕਾਰ ਇਹ ਦੇਣਾ ਚਾਹੁੰਦੀ ਆ, ਜਿਹਦੇ ਸਬੰਧ ਵਿੱਚ ਅਸੀਂ ਅੱਜ ਇਹ ਟੋਲ ਪਲਾਜ਼ਾ ਜਾਮ ਕੀਤਾ। ਸਾਰੇ ਪੰਜਾਬ ਦੇ ਵਿੱਚ ਜਿਹੜੇ ਟੋਲ ਪਲਾਜ਼ੇ ਆ, ਵੱਡੀ ਪੱਧਰ ਤੇ ਵੱਡੇ ਰੋਡ ਜਿਹੜੇ ਜਾਮ ਕੀਤੇ ਆ ਕਿ ਜਿਹੜੇ ਮਾਲਕਾਨਾ ਹੱਕ ਕਿਸਾਨਾਂ ਨੂੰ ਜਿਹੜੇ ਆ ਉਹ ਦਿੱਤੇ ਜਾਣ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਵੇਖੋ, ਦ- ਇਹ ਲੰਮਸਮ ਆ, ਜਦੋਂ ਵੀ ਜਥੇਬੰਦੀ ਕਾਲ ਆਉਂਦੀ ਆ ਉਦੋਂ ਹੀ ਇਹ ਧਰਨਾ ਜਿਹੜਾ ਹਟੇਗਾ, ਕਿਉਂਕਿ ਇਹ ਲੰਮੀ ਲੜਾਈ ਆ। ਸੰਨ ਉੱਨੀ ਸੌ ਇਕਾਹਠ ਦੇ ਵਿੱਚ ਲੈਂਡ ਐਕੁਜੀਸ਼ਨ ਇੱਕ ਐਕਟ ਆਇਆ ਸੀ, ਉਹਦੇ ਮੁਤਾਬਕ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਇੱਕ ਵਾਰ ਕਹਿ ਦਿੱਤਾ ਸੀ ਕਿ ਇਹ ਜਿਹੜੇ ਕਿਸਾਨਾਂ ਨੂੰ ਜਿਹੜੇ ਮਾਲਕਾਂ ਨੇ ਹੱਕ ਆ ਜਿਹੜਾ ਅ, ਕਾਸ਼ਤਕਾਰਾਂ ਨੂੰ ਦਿੱਤੇ ਜਾਣ, ਜੁਮਲਾ ਮੁਸ਼ਤਰਕਾ ਜਿਹੜੀ ਜ਼ਮੀਨ ਆ। ਪਰ ਉਦੋਂ ਬਾਅਦ ਉੱਨੀ ਸੌ ਬਾਨਵੇਂ ਦੇ ਵਿੱਚ ਸਰਕਾਰ ਆਉਂਦੀ ਆ ਨਰਸਿਮਹਾ ਰਾਓ ਦੀ, ਸਰਕਾਰ ਬਿੱਲ ਪਾਸ ਕਰਦੀ ਆ, ਐਕਟ ਉਹੀ ਰਹਿੰਦਾ। ਪਰ ਉਦੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਐਕਟ ਬਣਿਆ ਉਹ ਵੀ ਉਹੀ ਲੈਂਡ ਐਕੁਜੀਸ਼ਨ ਐਕਟ, ਜਿਹੜੇ ਮਾਲਕਾਨਾ ਹੱਕ ਜਿਹੜੇ ਦਿੱਤੇ ਜਾਣ। ਪਰ ਜਦੋਂ ਦੀ ਬੀਜੇਪੀ ਸਰਕਾਰ ਆਈ ਆ, ਇਹਨੇ ਸਰਕਾਰ ਨੇ ਲੋਕਾਂ ਦੇ ਕੋਲੋਂ ਇਹ ਜਿਹੜੇ ਐਕਟ ਜਿਹੜੇ ਕ- ਬ- ਜਿਹੜੇ ਲੋਕਾਂ ਵਾਸਤੇ ਬਣਾਏ ਸੀ, ਇਹਨਾਂ ਐਕਟ ਨੂੰ ਰੱਦ ਕਰਕੇ, ਇਹਨਾਂ ਨੇ ਲੈਂਡ ਐਕੁਜੀਸ਼ਨ ਐਕਟ ਨੂੰ ਕ- ਅਟ- ਕ- ਰੱਦ ਕਰਕੇ ਇਹਨਾਂ ਨੇ ਜਿਹੜਾ ਆ ਕਾਰਪੋਰੇਟ ਸੈਕਟਰ ਦੇ ਹੱਕ ਦੇ ਵਿੱਚ ਜਿਹੜਾ ਆ ਐਕਟ ਲਿਆਂਦਾ ਆ। ਅਸੀਂ ਚਾਹੁੰਦੇ ਆ ਕਿ ਲੈਂਡ ਐਕੁਜੀਸ਼ਨ ਜਿਹੜਾ ਐਕਟ ਦੋ ਹਜ਼ਾਰ ਤੇਰਾਂ ਲਾਗੂ ਕਰੋ ਤੇ ਉਹਦੇ ਮਾਲ ਮੁਤਾਬਕ ਜਿਹੜੇ ਆ ਅ, ਜੁਮਲਾ ਮੁਸ਼ਤਰਕਾ ਜਿਹੜੀ ਜ਼ਮੀਨ ਆ, ਮਾਲਕ ਜਿਹੜੇ ਹੱਕ ਵਾਹੁਣ ਦੇ ਆ, ਅ, ਕਾਸ਼ਤਕਾਰ ਜਿਹੜਾ ਉਹਨਾਂ ਨੂੰ ਹੱਕ ਜਿਹੜੇ ਆ ਦਿੱਤੇ ਜਾਣ।